ਵਸੀਲਾ ਕਰ ਰਹੇ ਹੋ ਪਰ ਘਰ ਨੂੰ ਬਚਾਉਣ ਦਾ?
ਹਾਂਜੀ।
ਕਿੱਦਾਂ ਕਰ ਰਹੇ ਹੋ?
ਬੋਰੇ ਬਾਰੇ ਲਾਉਂਦੇ ਆ।
ਵੀਰ ਜੀ, ਬੜੇ ਬਖਤ ਨਾਲ ਘਰ ਬਣਾਇਆ, ਜੇ ਸਾਡੇ ਘਰ ਨੂੰ ਕੁਛ ਹੋ ਗਿਆ ਤੇ ਅਸੀਂ ਕੀ ਕਰਾਂਗੇ? ਸਾਡੇ ਛੋਟੇ ਛੋਟੇ ਬੱਚੇ, ਅਸੀਂ ਕਿੱਥੇ ਲੈ ਕੇ ਜਾਵਾਂਗੇ? ਨਾ ਸਾਡੀ ਪੈਲੀ ਰਹੀ, ਨਾ ਸਾਡਾ ਘਰ ਰਹੀ।
ਪ੍ਰਸ਼ਾਸਨ ਨਹੀਂ ਆ ਰਿਹਾ। ਇੱਥੇ ਸਮਾਜ ਸੇਵੀ ਸੰਸਥਾਵਾਂ ਬਹੁਤ ਹੁੰਦੀਆਂ। ਕੀਤੀ ਕਿਸੇ ਨੂੰ ਬੇਨਤੀ ਕਿ ਭਾਈ ਤੁਸੀਂ ਆ ਜਾਓ, ਕੋਈ ਸਾਨੂੰ ਬਚਾ ਜਾਓ?
ਬੇਨਤੀਆਂ ਬਥੇਰੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸਾਡੀ ਮੰਨੀ। ਕਿੰਨੇ ਦਿਨ ਹੋ ਗਏ ਪਾਣੀ ਲੱਥੇ ਨੂੰ, ਉਹ ਸਾਰਾ ਸੁੱਕ ਗਿਆ ਤੇ ਸਾਡੇ ਲਈ ਦਰਿਆ ਬਣ ਗਿਆ, ਸਾਡੇ ਘਰ ਨੂੰ ਹੁਣ ਹੋ ਗਿਆ ਪਾਣੀ। ਤੇ ਇੱਥੇ ਮੰਡ 'ਚ ਛੰਨ ਔਖੀ ਆ ਤੇ ਐਡਾ ਵੱਡਾ ਅਸੀਂ ਘਰ ਕਿੱਥੇ ਪਾਵਾਂਗੇ?
ਕਿੰਨੇ ਦਿਨਾਂ ਦੀਆਂ ਸਾਡੀਆਂ ਵੀਡੀਓ ਵਾਇਰਲ ਹੋਣ ਡਈਆਂ, ਕਿਤੇ ਸਰਕਾਰ ਨੇ ਸਾਨੂੰ ਕਿਸੇ ਨੇ ਵੀ ਆਣ ਕੇ ਨਹੀਂ ਪੁੱਛਿਆ ਵੀ ਤੁਹਾਡੀ ਕੀ ਹਾਲਤ ਹੈ ਜਾਂ ਅਸੀਂ ਤੁਹਾਡਾ ਕੋਈ ਮਸਲਾ ਹੱਲ ਕਰਦੇ ਹਾਂ ਜਾਂ ਅਸੀਂ ਕੋਈ, ਕਿਸੇ ਨੇ ਨਹੀਂ ਸੁਣੀ। ਸਰਕਾਰੀ ਬੰਦਾ ਕੋਈ ਨਹੀਂ ਆਇਆ ਬਿਨਾਂ ਤਾਥੋਂ। ਤਰ੍ਹਾਂ ਹੀ ਅਸੀਂ ਡੁੱਬਦੇ ਝੁਕਦੇ ਤੁਰੇ ਫਿਰਦੇ ਹਾਂ। ਇਸ ਤਰ੍ਹਾਂ ਕਦੀ ਸਮਾਨ ਚ ਕੱਢ ਲਿਆ, ਕਦੀ ਬਹਿ ਗਏ, ਕਦੀ ਰੋ ਲਿਆ, ਕਦੀ
ਤੇ ਮੈਂ ਡੀਸੀ ਨੂੰ ਫੋਨ ਕੀਤਾ। ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਐਸਡੀਐਮ, ਐਕਸੀਅਨ ਤੇ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ, ਬਹੁਤ ਜਲਦੀ ਪਹੁੰਚਣਗੇ। ਔਰ ਅੱਜ 16-17 ਘੰਟੇ ਹੋ ਗਏ, ਹਾਲੇ ਤਾਈਂ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਨਹੀਂ ਆਇਆ, ਜਿਹਦੀ ਮੈਂ ਨਿਖੇਧੀ ਕਰਦਾ।
ਕੱਲ੍ਹ ਦੀਵਾਲੀ ਵੀ ਹੈ।
ਕੱਲ੍ਹ ਦੀਵਾਲੀ ਵੀ, ਸਾਡੇ ਭਾਜੀ ਦੀਵਾਲੀ ਕਾਹਦੀ, ਸਾਡੇ ਤਾਂ ਬੱਚੇ ਵੀ ਰੋਂਦੇ। ਸਾਡੇ ਵਾਸਤੇ ਤਾਂ ਸਰਕਾਰ ਵੀ ਖਤਮ ਹੋ ਗਈ, ਜਿਹਨੇ ਸਾਡੀ ਇੱਕ ਵੀ ਨਹੀਂ ਸੁਣੀ। ਸਰਕਾਰ ਕਰ ਸਕਦੀ, ਉਦੋਂ ਦਾ ਸਾਰਾ ਕੁਝ ਹੀ ਕਰ ਸਕਦੀ ਸੀ। ਜਦੋਂ ਤੇ ਪਾਣੀ ਚੜ੍ਹਿਆ ਸੀ, ਉਦੋਂ ਤੇ ਸਾਰੇ ਘੁੰਮਦੇ ਘੁਮਾਉਂਦੇ ਆਉਂਦੇ ਸੀ, ਤੇ ਹੁਣ ਜੇ ਸਾਡੇ ਘਰ ਨੂੰ ਢਾਹ ਲੱਗ ਗਈ ਤੇ ਹੁਣ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਜੇ ਅੱਜ ਵੀ ਆ ਜਾਣ, ਜੇ ਕੱਲ੍ਹ ਵੀ ਆ ਜਾਣ ਤਾਂ ਬਚਦਾ ਘਰ?
ਹਾਂਜੀ।
ਦੁੱਖ ਦੱਸਿਆ ਸੀ ਸਰਕਾਰ ਨੂੰ ਕਿ ਨਹੀਂ?
ਸਿਆਣੇ ਬੰਦੇ ਆਂਦੇ ਵੀ ਜੇ ਦੁੱਖ ਹੋਏ ਤੇ ਕੋਠੇ ਚੜ੍ਹ ਕੇ ਦੁਹਾਈ ਦਿਓ। ਆਹਾਂ ਬੜੀਆਂ ਦੁਹਾਈਆਂ ਦਿੱਤੀਆਂ। ਅਸੀਂ ਵੀਡੀਓ ਵੀ ਪਾਈਆਂ, ਪਰਸੋਂ ਚੌਥ ਦੀਆਂ ਵੀਡੀਓ ਪਾਉਣ ਡਏ ਬੱਚੇ, ਪਰ ਅਜੇ ਤੱਕ ਸਾਡੀ ਕਿਸੇ ਵੀ ਸੁਣਾਈ ਨਹੀਂ ਕੀਤੀ ਸਰਕਾਰ ਨੇ। ਕੱਲ੍ਹ ਕਿੱਥੇ ਦਰਿਆ ਸੀ ਤੇ ਅੱਜ ਸਾਡੇ ਕਿੱਥੇ ਆ ਗਿਆ ਤੇ ਕੱਲ੍ਹ ਨੂੰ ਇਹਨੇ ਕਿੱਥੇ ਆਉਣਾ। ਸਾਡੀ ਬਹੁਤ ਜ਼ਿਆਦਾ ਮੁਸ਼ਕਲ ਆ।
ਧੰਜੂ ਸਾਹਿਬ, ਕੱਲ੍ਹ ਸ਼ਾਮ ਮੈਨੂੰ ਜਦੋਂ ਪਰਮਜੀਤ ਸਿੰਘ ਨੇ ਫੇਸ ਟਾਈਮ ਕਰਕੇ ਦਰਿਆ ਦਿਖਾਇਆ ਕਿ ਬਿਲਕੁਲ ਘਰ ਦੇ ਲਾਗੇ ਆ ਗਿਆ, ਤੇ ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਭਾਈ, ਇਹਦੇ ਤੇ ਦੇਖੋ, ਇਸ ਗਰੀਬ ਦਾ ਘਰ ਰੁੜ੍ਹ ਜਾਏਗਾ ਤੇ ਮਦਦ ਦੀ ਲੋੜ ਹੈ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਬਹੁਤ ਜਲਦੀ ਐਸਡੀਐਮ ਤੇ ਐਕਸੀਅਨ ਉੱਥੇ ਪਹੁੰਚਣਗੇ ਤੇ ਉਚਿਤ ਕਾਰਵਾਈ, ਜੋ ਵੀ ਲੋੜੀਂਦਾ ਮਦਦ ਆ, ਉਹ ਕਰਨਗੇ। ਮੈਨੂੰ ਅਫਸੋਸ ਹੈ ਕਿ ਇਹ ਕੱਲ੍ਹ ਸ਼ਾਮ ਤੋਂ ਅੱਜ ਹੁਣ ਕਰੀਬ 12 ਵੱਜ ਗਏ ਆ, ਹਾਲੇ ਤਾਈਂ ਕੋਈ ਨਹੀਂ ਆਇਆ। ਤੇ ਮੈਂ ਹੁਣ ਦੁਬਾਰਾ ਫੇਰ ਇੱਕ ਵਾਰ ਡੀਸੀ ਸਾਹਿਬ ਨੂੰ ਕਹਾਂਗਾ ਕਿ ਵੀ ਇੱਥੇ ਪਹੁੰਚੋ, ਲੇਕਿਨ ਗੱਲ ਮਾੜੀ ਆ।
ਆਓ ਜੀ, ਗੱਲ ਕਰੀਏ ਤੁਹਾਡੇ ਨਾਲ।
ਏਦਾਂ ਮਨ ਢਾਇਆ ਪੁੱਤ, ਕੁਛ ਨਹੀਂ ਬਣਨਾ। ਨਾ, ਨਾ। ਤੁਹਾਂ ਤਾਂ ਸਾਨੂੰ ਉਠਾਉਣਾ ਬੁੱਢਿਆਂ ਨੂੰ। ਜੇ ਤੂੰ ਇਸ ਤਰ੍ਹਾਂ ਕਰੇਂਗਾ, ਤਾਂ ਅਸੀਂ ਕੀ ਕਰਨਾ?
ਸਰਕਾਰ ਨੂੰ ਬੇਨਤੀ ਕਰਕੇ ਦੇਖ ਲਓ ਇੱਕ ਵਾਰ।
ਸਰਕਾਰ ਨੂੰ ਕੀ ਬੇਨਤੀ ਕਰੀਏ? ਉਦਣ ਦੀਆਂ ਸਰਕਾਰ ਨੂੰ ਬੇਨਤੀਆਂ ਹੁੰਦੀਆਂ, ਉਦਣ ਦੀ ਤਾਂ ਸਰਕਾਰ ਨੇ ਸਾਡੀ ਕੋਈ ਨਹੀਂ ਸੁਣੀ। ਹੁਣ ਸਰਕਾਰ ਨੂੰ ਕੀ ਕੀ ਮਿੰਨਤਾਂ ਕਰਾਂਗੇ ਸਰਕਾਰ ਦੀਆਂ ਵੀ ਸਾਡੇ ਕੋਲ ਸਰਕਾਰ ਨੇ ਸਾਡੀ ਸੁਣਨੀ ਹੁੰਦੀ ਤੇ ਉਦਣ ਦੀ ਵੀ ਸੁਣ ਸਕਦੇ ਸੀ, ਪਰ ਕਿਸੇ ਨਹੀਂ ਸੁਣੀ ਸਾਡੀ। ਸਾਡੇ ਵਾਸਤੇ ਤਾਂ ਸਰਕਾਰ ਵੀ ਖਤਮ ਹੋ ਗਈ, ਜਿਹਨੇ ਸਾਡੀ ਇੱਕ ਵੀ ਨਹੀਂ ਸੁਣੀ।
ਆ ਮੁੰਡਾ ਜਵਾਨ ਜਿਹੜਾ ਕਹਿੰਦੇ ਨੇ ਘਰ ਦਾ ਮਾਲਕ, ਉਹ ਰੋਣ ਡਿਆ, ਉਹ ਰੋਣ ਡਿਆ, ਮਾਤਾ ਰੋਣ ਡਈ, ਅੰਦਰ ਬੈਠੇ ਪਰਿਵਾਰ ਦੇ ਦੂਜੇ ਜੀ ਜਿਹੜੇ ਆ, ਉਹਨਾਂ ਦੇ ਹਾਲਾਤ ਵੀ ਦੇਖੋ, ਕਿਉਂਕਿ ਘਰ ਜਿਹੜਾ ਨਾ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਕੀ ਬਣਨਾ, ਇਹ ਬਚਣਾ ਜਾਂ ਨਹੀਂ ਬਚਣਾ। ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ, ਕੋਈ ਵੀ ਬੰਦਾ ਇੱਥੇ ਨਹੀਂ ਆਇਆ। ਕੀ ਗੱਲ ਹੋ ਗਈ ਭੈਣ ਜੀ?
ਚੁੱਪ। ਜੇ ਆਪਣਾ ਕੀ ਹੋ ਗਿਆ? ਰਹਿ ਜੂ।
ਵੀਰ ਜੀ, ਬੜੇ ਬਖਤ ਨਾਲ ਘਰ ਬਣਾਇਆ, ਜੇ ਸਾਡੇ ਘਰ ਨੂੰ ਕੁਛ ਹੋ ਗਿਆ ਤੇ ਅਸੀਂ ਕੀ ਕਰਾਂਗੇ? ਕਿੱਥੇ ਜਾਵਾਂਗੇ?
ਚੁੱਪ, ਚੁੱਪ ਕਰਕੇ ਗੱਲ।
ਸਾਡੇ ਛੋਟੇ ਛੋਟੇ ਬੱਚੇ, ਕਿੱਥੇ ਲੈ ਕੇ ਜਾਵਾਂਗੇ? ਕੀ ਕਰਾਂਗੇ?
ਚੁੱਪ ਕਰ।
ਨਾ ਸਾਡੀ ਪੈਲੀ ਰਹੀ, ਨਾ ਸਾਡਾ ਘਰ ਰਹੀ।
ਚੁੱਪ, ਚੁੱਪ ਕਰ ਫਿਰ। ਬੰਦਾ ਜ਼ਿਆਦਾ ਕਰਦਾ ਤੇ ਜਦੋਂ ਇਸ ਤਰ੍ਹਾਂ ਕਰਦੀ, ਉਹ ਜ਼ਿਆਦਾ ਕਰਦਾ, ਫਿਰ ਚੁੱਪ ਕਰ ਜਾ।
ਨਹੀਂ, ਜਦੋਂ ਪ੍ਰਸ਼ਾਸਨ ਨਹੀਂ ਆ ਰਿਹਾ, ਇੱਥੇ ਸਮਾਜ ਸੇਵੀ ਸੰਸਥਾਵਾਂ ਬਹੁਤ ਹੁੰਦੀਆਂ। ਕੀਤੀ ਕਿਸੇ ਨੂੰ ਬੇਨਤੀ ਕਿ ਭਾਈ ਤੁਸੀਂ ਆ ਜਾਓ, ਕੋਈ ਸਾਨੂੰ ਬਚਾ ਜਾਓ?
ਕਿਸੇ ਨੇ ਬੇਨਤੀਆਂ ਬਥੇਰੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸਾਡੀ ਮੰਨੀ। ਕਿੰਨੇ ਦਿਨ ਹੋ ਗਏ ਪਾਣੀ ਲੱਥੇ ਨੂੰ, ਉਹ ਸਾਰਾ ਸੁੱਕ ਗਿਆ ਤੇ ਸਾਡੇ ਲਈ ਦਰਿਆ ਬਣ ਗਿਆ, ਸਾਡੇ ਘਰ ਨੂੰ ਹੁਣ ਹੋ ਗਿਆ। ਪੈਲੀ ਤੇ ਸਾਡੀ ਖਰਾਬ ਹੋਈ ਹੋਈ, ਸਾਡਾ ਘਰ ਹੀ ਨਾ ਹੁੰਦਾ। ਇਹੋ ਹੀ ਸਾਡੇ ਕੋਲੇ ਰਹਿ ਜਾਂਦਾ ਸੀ, ਆਪਦੇ ਬੱਚੇ ਲੈ ਕੇ ਬਹਿ ਤੇ ਜਾਂਦੇ। ਅਸੀਂ ਆਪਦੇ ਬੱਚੇ ਲੈ ਕੇ ਹੁਣ ਕਿੱਥੇ ਜਾਵਾਂਗੇ ਤੇ ਕੀ ਕਰਾਂਗੇ?
ਮਨ ਵਾਪਸ ਕਰ ਆਪਦਾ। ਚੁੱਪ, ਰੋਈਦਾ ਨਹੀਂ ਹੁੰਦਾ। ਚੁੱਪ ਕਰਕੇ ਗੱਲ ਕਰ।
ਪਾਣੀ ਤੇ ਇੱਥੇ ਮੰਡ 'ਚ ਛੰਨ ਔਖੀ ਆ ਤੇ ਏਡਾ ਵੱਡਾ ਅਸੀਂ ਘਰ ਕਿੱਥੇ ਪਾਵਾਂਗੇ ਤੇ ਕਿੱਥੇ ਜਾ ਕੇ ਬਵਾਂਗੇ? ਤਿੰਨ ਸਾਡੀਆਂ ਗੁੱਡੀਆਂ, ਛੋਟੇ ਛੋਟੇ ਸਾਡੇ ਬੱਚੇ ਆ। ਇਹ ਕਿਹੜੇ ਵੀ ਵੱਡੇ ਹੋਏ ਆ, ਵਿਆਹ ਘਰ ਢੱਠ ਜੂ ਤੇ ਉੱਥੇ ਜਾ ਕੇ ਪਾ ਜਾਂਗੇ, ਹੁਣ ਨਹੀਂ ਪੈਣਾ ਜੇ ਇਹ ਘਰ ਨੂੰ ਕੁਛ ਹੋ ਗਿਆ ਤੇ। ਅਸੀਂ ਬਹੁਤ ਔਖੇ, ਬਸ ਸਾਡੇ ਘਰ ਦਾ ਮਸਲਾ ਹੱਲ ਹੋ ਜੇ, ਹੋਰ ਨਹੀਂ ਸਾਨੂੰ ਕੁਛ ਵੀ ਚਾਹੀਦਾ।
ਕਿਸੇ ਡੀਸੀ, ਕਿਸੇ ਐਸਡੀਐਮ ਜਾਂ ਕਿਸੇ ਵੀ ਅਫਸਰ ਦੇ ਆਏ ਦਾ ਕੋਈ ਫਾਇਦਾ ਨਹੀਂ ਜੇ ਅਗਰ ਘਰ ਨਾ ਬਚਿਆ। ਅੱਜ ਘਰ ਦੇ ਹਾਲਾਤ ਜਿਹੜੇ ਆ, ਪਾਣੀ ਬਿਲਕੁਲ ਲਾਗੇ ਆ, ਬਚਾਇਆ ਜਾ ਸਕਦਾ। ਤਾਂ ਬੇਨਤੀ ਸਾਡੇ ਵੱਲੋਂ ਵੀ ਹੈ, ਬੇਨਤੀ ਇਸ ਪਰਿਵਾਰ ਵੱਲੋਂ ਵੀ ਹੈ, ਬੇਨਤੀ ਇਹਨਾਂ ਦੇ ਪਿੰਡ ਵਾਸੀਆਂ ਵੱਲੋਂ ਵੀ ਹੈ ਕਿ ਭਾਈ ਸਰਕਾਰ ਜੀ ਆਓ ਤੇ ਸਾਨੂੰ ਬਚਾਓ।